ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ Punjab ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ Canada ਤੋਂ ਜਿਹੜੀ ਨਿਊਜ਼ ਆਈ ਹੈ, ਜਿਸ ਨੇ ਪੂਰੀ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਫੇਰ ਤੋਂ ਇੱਕ ਵਾਰ ਹਿਲਾ ਕੇ ਰੱਖ ਦਿੱਤਾ ਹੈ। ਜੀ ਇਹ ਖਬਰ ਜਿਹੜੀ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ ਹੈ, ਜਿਸ ਤੋਂ ਫੇਰ ਤੋਂ ਇੱਕ ਵਾਰ ਸਾਰੇ ਚੌਂਕ ਗਏ ਨੇ। ਦੱਸ ਦਵਾਂ ਕਿ Canada ਦੇ ਵਿੱਚ ਰਹਿ ਰਹੇ ਪੰਜਾਬੀ ਗਾਇਕ Teji Kahlon ਤੇ ਫਾਇਰਿੰਗ ਹੋਈ ਹੈ। ਜਿੱਦਾਂ ਦੇ ਕਿ ਉਹਨਾਂ ਦੇ ਪੇਟ ਤੇ ਜਿਹੜੀ ਕਿ ਗੋਲੀਆਂ ਵੱਜੀਆਂ ਨੇ, ਜੋ ਕਿ ਗੰਭੀਰ ਜ਼ਖਮੀ ਹੋ ਗਏ ਨੇ। ਮੀਡੀਆ ਰਿਪੋਰਟਾਂ ਮੁਤਾਬਕ ਇੱਕ social media ਤੇ ਪੋਸਟ 'ਚ ਇੱਕ ਗੈਂਗ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲੈਣ ਦਾ ਦਾਅਵਾ ਕੀਤਾ ਹੈ। ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਹਾਲਾਂਕਿ ਅਸੀਂ ਇਸ ਤਸਵੀਰ ਦੀ ਅਜੇ ਪੁਸ਼ਟੀ ਨਹੀਂ ਕਰ ਰਹੇ, ਪਰ ਇਹ ਤਸਵੀਰ ਜਿਹੜੀ ਕਿ ਖੂਬ ਵਾਇਰਲ ਹੋ ਰਹੀ ਹੈ। ਦਾਅਵੇ ਦੇ ਵਿੱਚ ਲਿਖਿਆ ਗਿਆ ਹੈ ਕਿ Teji Kahlon ਨੂੰ ਪੇਟ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਨੇ ਤੇ ਜੋ ਸਮਝ ਗਿਆ ਤਾਂ ਠੀਕ, ਨਹੀਂ ਤਾਂ ਅਗਲੀ ਵਾਰ ਖਤਮ ਕਰ ਦੇਵਾਂਗੇ। ਇਹ ਸਖਤ ਜਿਹੜੇ ਕਿ ਬੋਲ ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ। ਹਮਲੇ ਦੀ ਜ਼ਿੰਮੇਵਾਰੀ ਦੇਣ ਵਾਲੇ ਪੋਸਟ ਵਿੱਚ ਰੋਹਿਤ ਗੋਦਾਰਾ ਗੈਂਗ ਦੇ ਕੁਝ ਨਾਮ ਦਰਜ ਨੇ ਤੇ ਉਹਨਾਂ ਨੇ ਤੇਜੀ ਦੇ ਇਹ ਦੋਸ਼ ਲਗਾਏ ਨੇ ਕਿ ਉਹ ਵਿਰੋਧੀ ਗੈਂਗਾਂ ਨੂੰ ਹਥਿਆਰ ਤੇ ਪੈਸਾ ਜਿਹੜਾ ਕਿ ਮੁਹੱਈਆ ਕਰਦਾ ਤੇ ਕੁਝ ਮਾਮਲਿਆਂ ਦੇ ਵਿੱਚ ਇਨਫੋਰਮੈਂਟ ਵਜੋਂ ਵੀ ਕੰਮ ਕਰਦਾ ਸੀ। ਇਸ ਪੋਸਟ ਦੀ ਵਰਤੋਂ ਕਰਕੇ ਗੈਂਗ ਨੇ ਸਾਫ਼-ਸਾਫ਼ ਧਮਕੀ ਜਿਹੜੀ ਕਿ ਦਿੱਤੀ ਹੈ, ਜੋ ਵੀ ਸਾਡੇ ਭਾਈਆਂ ਨੂੰ ਮਦਦ ਕਰੇਗਾ ਉਹ ਸਾਡੇ ਵਿਰੋਧੀ ਵਜੋਂ ਜਾਣਿਆ ਜਾਵੇਗਾ ਤੇ ਉਸਦੇ ਪਰਿਵਾਰ ਨੂੰ ਵੀ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਗੰਭੀਰ ਅਤੇ ਬੇਹੱਦ ਚੇਤਾਵਨੀਜਨਕ ਜਿਹੜੇ ਕਿ ਸ਼ਬਦ ਸਾਹਮਣੇ ਆ ਰਹੇ ਆ। ਦੱਸਿਆ ਜਾ ਰਿਹਾ ਕਿ ਪਰਿਵਾਰ ਨੂੰ ਲੈ ਕੇ ਵੀ ਧਮਕੀ ਦਿੱਤੀ ਜਾ ਰਹੀ ਹੈ ਇਸ ਪੋਸਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਇਸ ਪੋਸਟ ਦੀ ਹਜੇ ਪੁਸ਼ਟੀ ਨਹੀਂ ਕੀਤੀ ਗਈ, ਪਰ ਜਿਹੜੀ ਇਹ ਤਸਵੀਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ Teji Kahlon ਨੂੰ ਜੋ ਕਿ ਧਮਕੀਆਂ ਮਿਲ ਰਹੀਆਂ ਨੇ ਤੇ ਇਸ ਦੇ ਨਾਲ ਇਹ ਘਟਨਾ ਦਾ ਇੱਕ ਵੱਡਾ ਸਵਾਲ ਖੜਾ ਕਰਦੀ ਹੈ ਕਿ ਅੰਤਰਰਾਸ਼ਟਰੀ ਗੈਂਗ ਵਾਰ ਤੇ ਹਿੰਸਾ ਕਿਵੇਂ ਸਰਹੱਦਾਂ ਤੋਂ ਉਲੰਘ ਕੇ ਸੱਭਿਆਚਾਰਕ ਤੇ ਮਨੋਰੰਜਨ ਉਦਯੋਗਾਂ ਨੂੰ ਜਿਹੜਾ ਕਿ ਪ੍ਰਭਾਵਿਤ ਕਰਦਾ ਹੋਇਆ ਨਜ਼ਰ ਆ ਰਿਹਾ। ਅਸੀਂ ਇਸ ਮਾਮਲੇ ਨੂੰ ਨਜ਼ਦੀਕੀ ਰੂਪ ਨਾਲ ਜਿਹੜਾ ਕਿ ਜਾਣਕਾਰੀ ਇਸ ਤੇ ਇਕੱਠੀ ਕਰ ਰਹੇ ਹਾਂ। ਜੋ ਵੀ ਇੱਕ ਨਵੀਂ ਅਪਡੇਟ ਆਏਗੀ, ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਜੀ ਹਾਂ, ਦੱਸ ਦਈਏ ਕਿ Canada ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕ Teji Kahlon ਤੇ ਫਾਇਰਿੰਗ ਹੋਈ ਹੈ, ਗੰਭੀਰ ਜ਼ਖਮੀ ਹੋਏ ਨੇ, ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ Punjab ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ Canada ਤੋਂ ਜਿਹੜੀ ਨਿਊਜ਼ ਆਈ ਹੈ, ਜਿਸ ਨੇ ਪੂਰੀ ਪੰਜਾਬੀ ਮਿਊਜ਼ਿਕ ਇੰਡਸਟਰੀ ਨੂੰ ਫੇਰ ਤੋਂ ਇੱਕ ਵਾਰ ਹਿਲਾ ਕੇ ਰੱਖ ਦਿੱਤਾ ਹੈ। ਜੀ ਇਹ ਖਬਰ ਜਿਹੜੀ ਕਿ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਹੋਈ ਹੈ, ਜਿਸ ਤੋਂ ਫੇਰ ਤੋਂ ਇੱਕ ਵਾਰ ਸਾਰੇ ਚੌਂਕ ਗਏ ਨੇ। ਦੱਸ ਦਵਾਂ ਕਿ Canada ਦੇ ਵਿੱਚ ਰਹਿ ਰਹੇ ਪੰਜਾਬੀ ਗਾਇਕ Teji Kahlon ਤੇ ਫਾਇਰਿੰਗ ਹੋਈ ਹੈ। ਜਿੱਦਾਂ ਦੇ ਕਿ ਉਹਨਾਂ ਦੇ ਪੇਟ ਤੇ ਜਿਹੜੀ ਕਿ ਗੋਲੀਆਂ ਵੱਜੀਆਂ ਨੇ, ਜੋ ਕਿ ਗੰਭੀਰ ਜ਼ਖਮੀ ਹੋ ਗਏ ਨੇ। ਮੀਡੀਆ ਰਿਪੋਰਟਾਂ ਮੁਤਾਬਕ ਇੱਕ social media ਤੇ ਪੋਸਟ 'ਚ ਇੱਕ ਗੈਂਗ ਨੇ ਇਸ ਹਮਲੇ ਦੀ ਜ਼ਿੰਮੇਵਾਰੀ ਲੈਣ ਦਾ ਦਾਅਵਾ ਕੀਤਾ ਹੈ। ਤੁਸੀਂ ਤਸਵੀਰ ਦੇ ਵਿੱਚ ਦੇਖ ਸਕਦੇ ਹੋ, ਹਾਲਾਂਕਿ ਅਸੀਂ ਇਸ ਤਸਵੀਰ ਦੀ ਅਜੇ ਪੁਸ਼ਟੀ ਨਹੀਂ ਕਰ ਰਹੇ, ਪਰ ਇਹ ਤਸਵੀਰ ਜਿਹੜੀ ਕਿ ਖੂਬ ਵਾਇਰਲ ਹੋ ਰਹੀ ਹੈ। ਦਾਅਵੇ ਦੇ ਵਿੱਚ ਲਿਖਿਆ ਗਿਆ ਹੈ ਕਿ Teji Kahlon ਨੂੰ ਪੇਟ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਨੇ ਤੇ ਜੋ ਸਮਝ ਗਿਆ ਤਾਂ ਠੀਕ, ਨਹੀਂ ਤਾਂ ਅਗਲੀ ਵਾਰ ਖਤਮ ਕਰ ਦੇਵਾਂਗੇ। ਇਹ ਸਖਤ ਜਿਹੜੇ ਕਿ ਬੋਲ ਇਸ ਤਸਵੀਰ ਦੇ ਵਿੱਚ ਨਜ਼ਰ ਆ ਰਹੇ ਨੇ। ਹਮਲੇ ਦੀ ਜ਼ਿੰਮੇਵਾਰੀ ਦੇਣ ਵਾਲੇ ਪੋਸਟ ਵਿੱਚ ਰੋਹਿਤ ਗੋਦਾਰਾ ਗੈਂਗ ਦੇ ਕੁਝ ਨਾਮ ਦਰਜ ਨੇ ਤੇ ਉਹਨਾਂ ਨੇ ਤੇਜੀ ਦੇ ਇਹ ਦੋਸ਼ ਲਗਾਏ ਨੇ ਕਿ ਉਹ ਵਿਰੋਧੀ ਗੈਂਗਾਂ ਨੂੰ ਹਥਿਆਰ ਤੇ ਪੈਸਾ ਜਿਹੜਾ ਕਿ ਮੁਹੱਈਆ ਕਰਦਾ ਤੇ ਕੁਝ ਮਾਮਲਿਆਂ ਦੇ ਵਿੱਚ ਇਨਫੋਰਮੈਂਟ ਵਜੋਂ ਵੀ ਕੰਮ ਕਰਦਾ ਸੀ। ਇਸ ਪੋਸਟ ਦੀ ਵਰਤੋਂ ਕਰਕੇ ਗੈਂਗ ਨੇ ਸਾਫ਼-ਸਾਫ਼ ਧਮਕੀ ਜਿਹੜੀ ਕਿ ਦਿੱਤੀ ਹੈ, ਜੋ ਵੀ ਸਾਡੇ ਭਾਈਆਂ ਨੂੰ ਮਦਦ ਕਰੇਗਾ ਉਹ ਸਾਡੇ ਵਿਰੋਧੀ ਵਜੋਂ ਜਾਣਿਆ ਜਾਵੇਗਾ ਤੇ ਉਸਦੇ ਪਰਿਵਾਰ ਨੂੰ ਵੀ ਨੁਕਸਾਨ ਪਹੁੰਚਾਇਆ ਜਾ ਸਕਦਾ ਹੈ। ਗੰਭੀਰ ਅਤੇ ਬੇਹੱਦ ਚੇਤਾਵਨੀਜਨਕ ਜਿਹੜੇ ਕਿ ਸ਼ਬਦ ਸਾਹਮਣੇ ਆ ਰਹੇ ਆ। ਦੱਸਿਆ ਜਾ ਰਿਹਾ ਕਿ ਪਰਿਵਾਰ ਨੂੰ ਲੈ ਕੇ ਵੀ ਧਮਕੀ ਦਿੱਤੀ ਜਾ ਰਹੀ ਹੈ ਇਸ ਪੋਸਟ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਇਸ ਪੋਸਟ ਦੀ ਹਜੇ ਪੁਸ਼ਟੀ ਨਹੀਂ ਕੀਤੀ ਗਈ, ਪਰ ਜਿਹੜੀ ਇਹ ਤਸਵੀਰ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ Teji Kahlon ਨੂੰ ਜੋ ਕਿ ਧਮਕੀਆਂ ਮਿਲ ਰਹੀਆਂ ਨੇ ਤੇ ਇਸ ਦੇ ਨਾਲ ਇਹ ਘਟਨਾ ਦਾ ਇੱਕ ਵੱਡਾ ਸਵਾਲ ਖੜਾ ਕਰਦੀ ਹੈ ਕਿ ਅੰਤਰਰਾਸ਼ਟਰੀ ਗੈਂਗ ਵਾਰ ਤੇ ਹਿੰਸਾ ਕਿਵੇਂ ਸਰਹੱਦਾਂ ਤੋਂ ਲੰਘ ਕੇ ਸੱਭਿਆਚਾਰਕ ਤੇ ਮਨੋਰੰਜਨ ਉਦਯੋਗਾਂ ਨੂੰ ਜਿਹੜਾ ਕਿ ਪ੍ਰਭਾਵਿਤ ਕਰਦਾ ਹੋਇਆ ਨਜ਼ਰ ਆ ਰਿਹਾ। ਅਸੀਂ ਇਸ ਮਾਮਲੇ ਨੂੰ ਨਜ਼ਦੀਕੀ ਰੂਪ ਨਾਲ ਜਿਹੜਾ ਕਿ ਜਾਣਕਾਰੀ ਇਸ ਤੇ ਇਕੱਠੀ ਕਰ ਰਹੇ ਹਾਂ। ਜੋ ਵੀ ਇੱਕ ਨਵੀਂ ਅਪਡੇਟ ਆਏਗੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਜੀ ਹਾਂ, ਦੱਸ ਦਈਏ ਕਿ Canada ਦੇ ਵਿੱਚ ਮਸ਼ਹੂਰ ਪੰਜਾਬੀ ਗਾਇਕ Teji Kahlon ਤੇ ਫਾਇਰਿੰਗ ਹੋਈ ਹੈ, ਗੰਭੀਰ ਜ਼ਖਮੀ ਹੋਏ ਨੇ, ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ।